ਸਤਿ ਸ਼੍ਰੀ ਅਕਾਲ ਪਿਆਰੇ ਬੱਚੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Azmin Education ਤੇ। mission Samrath 6ਵੀਂ ਤੋਂ 8ਵੀਂ ਸ਼ੁਰੂ ਹੋ ਚੁੱਕਿਆ ਨੇ, ਉਹਦੀ ਲਗਾਤਾਰ ਅਸੀਂ ਵੀਡੀਓ ਪਾਉਂਦੇ ਰਹਿੰਦੇ ਹਾਂ, mission Samrath 3 ਜਾਂ mission Samrath 2025। ਉਸੇ ਕੜੀ ਵਿੱਚ ਅੱਜ ਅਸੀਂ ਲੈ ਕੇ ਆਏ ਹਾਂ mission Samrath punjabi ਦਾ ਸਮੁੰਦਰ ਦੇ ਪਾਣੀ ਦਾ ਰਹੱਸ। ਚਲੋ ਸ਼ੁਰੂ ਕਰਦੇ ਹਾਂ। ਸਮੁੰਦਰ ਦੇ ਕਿਨਾਰੇ ਇੱਕ ਛੋਟੀ ਜਿਹੀ ਬਸਤੀ ਹੈ। ਅਮਨ ਉਸ ਬਸਤੀ ਵਿੱਚ ਰਹਿੰਦਾ ਹੈ। ਇੱਕ ਦਿਨ ਅਮਨ ਬਾਜ਼ਾਰ ਤੋਂ ਸਬਜ਼ੀ ਲੈ ਕੇ ਆ ਰਿਹਾ ਸੀ। ਉਸ ਦੇ ਹੱਥ ਵਿੱਚ ਸਬਜ਼ੀ ਦਾ ਥੈਲਾ ਸੀ। ਉਹ ਮਸਤੀ ਵਿੱਚ ਗੁਣਗੁਣਾਉਂਦੇ ਹੋਏ ਸਮੁੰਦਰ ਦੇ ਕਿਨਾਰੇ ਚੱਲ ਰਿਹਾ ਸੀ। ਅਚਾਨਕ ਉਸ ਨੂੰ ਠੋਕਰ ਲੱਗੀ। ਉਹ ਡਿੱਗਦੇ ਡਿੱਗਦੇ ਬਚਿਆ। ਉਸ ਦੇ ਹੱਥ 'ਚੋਂ ਸਬਜ਼ੀ ਦਾ ਥੈਲਾ ਹੇਠਾਂ ਡਿੱਗ ਪਿਆ। ਥੈਲੇ ਵਿੱਚੋਂ ਕੁਝ ਆਲੂ ਨਿਕਲ ਕੇ ਸਮੁੰਦਰ ਵਿੱਚ ਜਾ ਡਿੱਗੇ। ਆਲੂ ਸਮੁੰਦਰ ਵਿੱਚ ਤੈਰਨ ਲੱਗੇ। ਅਮਨ ਥੋੜ੍ਹੀ ਦੂਰ ਤੱਕ ਆਲੂ ਨੂੰ ਤੈਰਦੇ ਹੋਏ ਦੇਖਦਾ ਰਿਹਾ। ਫਿਰ ਉਹ ਬਚੇ ਹੋਏ ਆਲੂ ਲੈ ਕੇ ਘਰ ਆ ਗਿਆ। ਦੇਖੋ, ਉਸਦੇ ਆਲੂ ਗਿਰੇ ਹੋਏ ਨੇ। ਉਸਨੇ ਥੈਲੇ ਵਿੱਚੋਂ ਆਲੂ ਕੱਢੇ। ਆਲੂ 'ਤੇ ਮਿੱਟੀ ਲੱਗੀ ਹੋਈ ਸੀ। ਉਸਨੇ ਆਲੂ ਧੋਣ ਲਈ ਬਾਲਟੀ ਵਿੱਚ ਪਾ ਦਿੱਤੇ। ਆਲੂ ਪਾਣੀ ਵਿੱਚ ਡੁੱਬ ਗਏ। ਇਹ ਦੇਖ ਕੇ ਅਮਨ ਹੈਰਾਨ ਹੋ ਗਿਆ। ਸਮੁੰਦਰ ਦੇ ਪਾਣੀ ਵਿੱਚ ਆਲੂ ਤੈਰ ਰਹੇ ਸਨ। ਘਰ ਦੇ ਪੀਣ ਵਾਲੇ ਪਾਣੀ ਵਿੱਚ ਆਲੂ ਡੁੱਬ ਗਏ। ਆਖਰ ਅਜਿਹਾ ਕਿਉਂ ਹੋਇਆ? ਉਹ ਸੋਚ ਵਿੱਚ ਪੈ ਗਿਆ। ਉਸ ਨੇ ਇਹ ਗੱਲ ਆਪਣੇ ਦੋਸਤ ਰਮਨ ਨੂੰ ਦੱਸੀ। ਰਮਨ ਨੂੰ ਵੀ ਇਹ ਗੱਲ ਅਜੀਬ ਲੱਗੀ। ਇਸ ਰਹੱਸ ਦਾ ਪਤਾ ਲਗਾਉਣ ਲਈ ਦੋਵੇਂ ਜੈਸਮੀਨ ਦੀਦੀ ਦੇ ਘਰ ਵੱਲ ਚੱਲ ਪਏ। ਤੁਸੀਂ ਜ਼ਰਾ ਸੋਚੋ, ਅਜਿਹਾ ਕਿਉਂ ਹੋਇਆ? ਤਾਂ ਬੱਚੋ, ਇਸ ਪਾਠ 'ਤੇ ਆਧਾਰਿਤ ਕੁਝ ਪ੍ਰਸ਼ਨ ਨੇ ਜਿਹੜੇ ਅਸੀਂ ਹੱਲ ਕਰਾਂਗੇ। ਪਹਿਲਾ ਹੈ, ਐੜਾ ਅਤੇ ਬੱਬਾ ਅੱਖਰ ਵਾਲੇ ਸ਼ਬਦ ਲੱਭ ਕੇ ਲਿਖੋ। ਤਾਂ ਬੱਚੋ, ਐੜਾ ਅਤੇ ਬੱਬਾ ਅੱਖਰ ਵਾਲੇ ਸ਼ਬਦ ਨੇ ਅਮਲ, ਅਚਾਨਕ, ਆਲੂ, ਅਜਿਹਾ, ਆਪਣੇ, ਅਜੀਬ। ਤੇ ਬੱਬੇ ਵਾਲੇ ਅੱਖਰ ਨੇ ਬਸਤੀ, ਬਾਜ਼ਾਰ, ਬਚੇ ਅਤੇ ਬਾਲਟੀ। ਠੀਕ ਹੈ ਬੱਚੋ, ਅੱਗੇ ਮਿਲਾਨ ਕਰਨਾ ਨੇ ਪੰਜਾਬੀ। ਡੰਡੀ, ਡੰਡੀ ਆਹ ਵਾਲੀ ਹੁੰਦੀ ਹੈ ਪੰਜਾਬੀ ਵਿੱਚ। ਕੌਮਾ ਇਸ ਤਰ੍ਹਾਂ ਦਾ ਹੁੰਦਾ ਹੈ। ਜੋੜਨੀ ਜੋੜਦੇ ਹਾਂ ਤੇ ਇਹਦੇ ਨਾਲ ਮਿਲਾਨ ਹੋਏਗਾ। ਤੇ ਪ੍ਰਸ਼ਨ ਚਿੰਨ੍ਹ ਤੁਹਾਨੂੰ ਸਭ ਨੂੰ ਪਤਾ ਹੀ ਹੈ, ਇਸ ਤਰ੍ਹਾਂ ਦਾ ਹੁੰਦਾ ਹੈ। ਸਹੀ ਜਾਂ ਗਲਤ ਦੀ ਚੋਣ ਕਰਨੀ ਹੈ ਪਿਆਰੇ ਬੱਚੋ। ਅਮਨ ਫਲ ਲੈ ਕੇ ਆ ਰਿਹਾ ਸੀ, ਗਲਤ। ਅਮਨ ਆਲੂ ਲੈ ਕੇ ਆ ਰਿਹਾ ਸੀ। ਉਸ ਦੇ ਹੱਥ ਵਿੱਚ ਥੈਲਾ ਸੀ, ਬਿਲਕੁਲ ਸਹੀ, ਉਸ ਦੇ ਹੱਥ ਵਿੱਚ ਇੱਕ ਥੈਲਾ ਸੀ। ਆਲੂ ਸਮੁੰਦਰ ਵਿੱਚ ਡੁੱਬਣ ਲੱਗੇ, ਗਲਤ। ਆਲੂ ਸਮੁੰਦਰ ਵਿੱਚ ਤੈਰ ਰਹੇ ਸੀ। ਸ਼ਬਦ ਨੂੰ ਪੂਰਾ ਕਰਨਾ ਹੈ ਪਿਆਰੇ ਬੱਚੋ। ਤੇ ਥੈ ਲਾ, ਤੇ ਇੱਥੇ ਆਏਗਾ ਲਾ, ਥੈਲਾ। ਅੱਗੇ ਆਇਆ ਡੱਡੇ ਨੂੰ ਸਿਹਾਰੀ ਡੀ, ਉੱਪਰ ਅਧਕ, ਗੱਗੇ ਨੂੰ ਲਾਵਾਂਗੇ ਡਿੱਗੇ।
ਅੱਗੇ ਆਉਣਾ ਦੱਦੇ ਨੂੰ ਹੋੜਾ ਦੋ, ਸੱਸਾ ਆਉਣਾ, ਸੱਸੇ ਪੈਰ ਬਿੰਦੀ ਨਹੀਂ ਆਉਣੀ, ਦੋਸਤ। ਉਸ ਤੋਂ ਬਾਅਦ ਆਉਣਾ ਹੈ ਬੱਬਾ, ਬੱਬੇ ਨੂੰ ਕੰਨਾ, ਜ਼ੱਜ਼ਾ, ਸੋਰੀ ਬ ਜ਼ਾਰ, ਬਾਜ਼ਾਰ ਦਾ ਬੱਬਾ ਆਉਣਾ ਹੈ, ਸੱਸਾ ਆਉਣਾ ਹੈ, ਡੱਡੇ ਸਿਹਾਰੀ ਆਉਣੀ ਹੈ। ਕਹਾਣੀ ਵਿੱਚੋਂ ਦੁਲੈਂਕੜ ਵਾਲੇ ਸ਼ਬਦ ਚੁਣੋ। ਤਾਂ ਪਹਿਲਾ ਹੈ ਆਲੂ, ਦੂਰ, ਨੂੰ, ਇਹ ਦੁਲੈਂਕੜ ਵਾਲੇ ਸ਼ਬਦ ਨੇ। ਅਧਿਆਪਕ ਦੁਆਰਾ ਆਪਣੇ ਵੱਲੋਂ ਤਸਵੀਰ ਦਿਖਾ ਕੇ ਵਿਦਿਆਰਥੀ ਪੱਧਰ ਅਨੁਸਾਰ ਲਿਖਤੀ ਕੰਮ ਕਰਵਾਇਆ ਜਾਵੇ। ਇਹ ਅਧਿਆਪਕ ਵੱਲੋਂ ਤੁਹਾਨੂੰ ਕਰਾਇਆ ਜਾਵੇਗਾ। ਉਸ ਤੋਂ ਬਾਅਦ ਨੇ ਬੱਚੋ ਤਾਰੇ। ਗਰਮੀ ਦਾ ਮੌਸਮ ਸੀ। ਰਾਤ ਨੂੰ ਗੱਗੂ ਆਪਣੀ ਮਾਂ ਨਾਲ ਛੱਤ 'ਤੇ ਲੇਟਿਆ ਹੋਇਆ ਸੀ। ਉਸ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਆਸਮਾਨ ਵੱਲ ਦੇਖ ਰਿਹਾ ਸੀ। ਮੰਮੀ, ਕੀ ਤੁਸੀਂ ਮੇਰੇ ਲਈ ਤਾਰੇ ਲਿਆਓਗੇ? ਉਸਨੇ ਮਾਂ ਨੂੰ ਕਿਹਾ। ਨਹੀਂ ਪੁੱਤਰ, ਤਾਰੇ ਸਾਡੇ ਤੋਂ ਬਹੁਤ ਦੂਰ ਹਨ ਅਤੇ ਬਹੁਤ ਵੱਡੇ ਹਨ, ਮਾਂ ਨੇ ਜਵਾਬ ਦਿੱਤਾ। ਕਿੰਨੇ ਵੱਡੇ? ਬਹੁਤ ਵੱਡੇ। ਤੁਹਾਡੇ ਨਾਲੋਂ ਵੱਡੇ? ਹਾਂ। ਸਾਡੇ ਘਰ ਤੋਂ ਵੀ ਵੱਡੇ? ਹਾਂ ਗੱਗੂ, ਕੁਝ ਤਾਰੇ ਸਾਡੀ ਧਰਤੀ ਤੋਂ ਵੀ ਵੱਡੇ ਹਨ। ਫਿਰ ਇੱਕ ਤਾਰਾ ਚਮਕਿਆ। ਗੱਗੂ ਹੈਰਾਨ ਹੋ ਕੇ ਬੋਲਿਆ, ਮੰਮੀ, ਉਸ ਤਾਰੇ ਨੂੰ ਕੁਝ ਹੋਇਆ ਹੈ। ਉਹ ਤਾਰਾ ਡਿੱਗ ਰਿਹਾ ਹੈ। ਗੱਗੂ, ਇਹ ਕਿੱਥੇ ਡਿੱਗੇਗਾ? ਧਰਤੀ 'ਤੇ, ਮਾਂ ਨੇ ਕਿਹਾ। ਤੁਸੀਂ ਕਿਹਾ ਸੀ ਕਿ ਉਹ ਧਰਤੀ ਤੋਂ ਵੱਡੇ ਹਨ, ਤਾਂ ਕੀ ਹੁਣ ਅਸੀਂ ਇਸ ਦੇ ਹੇਠਾਂ ਦੱਬ ਜਾਵਾਂਗੇ? ਤੂੰ ਸਵਾਲ ਬਹੁਤ ਪੁੱਛਦਾ ਹੈ ਗੱਗੂ, ਹੁਣ ਸੌ ਜਾ। ਗੱਗੂ ਫਿਰ ਤਾਰਿਆਂ ਵੱਲ ਦੇਖਣ ਲੱਗਾ। ਦੇਖੋ, ਆਪਣੀ ਮਾਂ ਨਾਲ ਪਿਆ ਹੈ ਤੇ ਆਸਮਾਨ ਵਿੱਚ ਬਹੁਤ ਸਾਰੇ ਤਾਰੇ ਨਜ਼ਰ ਆ ਰਹੇ ਨੇ। ਪਾਠ ਆਧਾਰਿਤ ਪ੍ਰਸ਼ਨਾਂ ਦੇ ਅਭਿਆਸ। ਅ, ਆ, ਐ ਅਤੇ ਓ ਲਗਾ ਮਾਤਰ ਵਾਲੇ ਅੱਖਰ ਸ਼ਬਦ ਲਿਖੋ। ਅਮਨ, ਅਮਰ, ਅਗਰ, ਆਦਰ, ਆਦਮੀ, ਆਤਮਾ, ਆਗਮਨ। ਐਨਕ, ਐਤਵਾਰ, ਐਲਾਨ, ਔਰਤ, ਔਖਾ, ਔਲਾਦ, ਔਸ਼ਧੀ, ਔਸਤ। ਸਹੀ ਤਸਵੀਰਾਂ ਨਾਲ ਮਿਲਾਨ ਕਰਨਾ ਹੈ ਬੱਚੋ। ਤਾਰੇ, ਚੰਨ, ਧਰਤੀ, ਸੂਰਜ। ਠੀਕ ਹੈ, ਇਹ ਸਹੀ ਮਿਲਾਨ ਹੈ। ਉਸ ਤੋਂ ਬਾਅਦ ਨਿਰਾਰਥਕ ਸ਼ਬਦਾਂ ਉੱਤੇ ਗੋਲਾ ਲਗਾਓ। ਤਾਰੇ, ਆਸਮਾਨ, ਧਰਤੀ, ਇਹ ਸਾਰੇ ਸਾਰਥਕ ਸ਼ਬਦ ਨੇ। ਧੂਰਾ ਜਿਹਦਾ ਕੋਈ ਅਰਥ ਨਹੀਂ ਹੁੰਦਾ, ਧੂਰੇ ਨਿਰਾਰਥਕ ਸ਼ਬਦ ਹੈ। ਸ਼ਬਦਾਂ ਦੀ ਧੁਨੀਆਂ ਦੇ ਜੋੜ ਲਿਖੋ। ਜਿਵੇਂ ਗਰਮੀ ਨੂੰ ਲਿਖਿਆ ਹੈ ਗੱਗਾ ਰਾਰਾ ਮੰਮੇ ਨੂੰ ਬਿਹਾਰੀ ਮੀ, ਗਰਮੀ। ਅਸਮਾਨ ਨੂੰ ਲਿਖਾਂਗੇ ਅ ਸ ਮੰਮੇ ਨੂੰ ਕੰਨਾ ਨੰਨਾ, ਸਵਾਲ ਨੂੰ ਲਿਖਾਂਗੇ ਸੱਸਾ ਵਾਵੇ ਨੂੰ ਕੰਨਾ ਲੱਲਾ। ਜਵਾਬ ਨੂੰ ਲਿਖਾਂਗੇ ਜੱਜਾ ਵਾਵੇ ਨੂੰ ਕੰਨਾ ਬੱਬਾ। ਦੇਖਣ ਨੂੰ ਲਿਖਾਂਗੇ ਦੱਦੇ ਨੂੰ ਲਾਵਾਂ ਖੱਖਾ ਨਾਣਾ ਦੇਖਣ। ਕਾਣੇ ਵਿੱਚੋਂ ਲਾਂ ਵਾਲੇ ਸ਼ਬਦ ਚੁਣੋ। ਲੇਟਿਆ, ਦੇਖ, ਮੇਰੇ, ਤਾਰੇ, ਵੱਡੇ, ਤੁਹਾਡੇ, ਸਾਡੇ, ਦੇਖਣ। ਉਸ ਤੋਂ ਬਾਅਦ ਅਧਿਆਪਕ ਦੁਆਰਾ ਆਪਣੀ ਤਸਵੀਰ ਦਿਖਾ ਕੇ ਵਿਦਿਆਰਥੀਆਂ ਤੋਂ ਪੱਧਰ ਅਨੁਸਾਰ ਲਿਖਤੀ ਕੰਮ ਕਰਾਇਆ ਜਾਵੇ। ਇਹ ਕੰਮ ਤੁਹਾਡੇ ਸਕੂਲ ਪੱਧਰ 'ਤੇ ਅਧਿਆਪਕ ਜੀ ਕਰਾਉਣਗੇ। ਅਗਲਾ ਅਧਿਆਇ ਹੈ ਬੱਚੋ, ਅਗਲਾ ਪਾਠ ਹੈ ਜੰਗਲ ਵਿੱਚ ਤੁਹਾਡਾ ਸਵਾਗਤ ਹੈ। ਇਸ ਵਿੱਚ ਜੰਗਲ ਬਾਰੇ ਗੱਲ ਕਰਾਂਗੇ। ਤੁਲਸੀ ਦਾ ਚਿੱਤ ਜੰਗਲ ਘੁੰਮਣ ਦਾ ਹੈ। ਉਸਨੇ ਸੱਤਵੀਂ ਜਮਾਤ ਵਿੱਚ ਕੁਦਰਤੀ ਬਨਸਪਤੀ ਅਤੇ ਜੰਗਲੀ ਜੀਵ ਪਾਠ ਪੜ੍ਹਿਆ ਸੀ। ਉਸਨੇ ਵਣਾਂ ਦੇ ਵੱਖ-ਵੱਖ ਲਾਭ ਜਾਣੇ ਸਨ। ਸਭ ਤੋਂ ਵੱਧ ਆਕਸੀਜਨ ਪੈਦਾ ਕਰਨ ਦਾ ਲਾਭ ਉਸਨੂੰ ਵਧੇਰੇ ਪ੍ਰਭਾਵਿਤ ਕਰਦਾ ਸੀ। ਫਿਰ ਵੀ ਸੰਸਾਰ ਦਾ ਕੇਵਲ 30% ਥਲ ਭਾਗ ਹੀ ਵਣਾਂ ਹੇਠ ਹੈ। ਉਸਨੂੰ ਅਲੋਪ ਹੋ ਰਹੇ ਜਾਨਵਰਾਂ ਦੀ ਵੀ ਬਹੁਤ ਚਿੰਤਾ ਸੀ। ਇੱਕ ਦਿਨ ਉਸ ਦੀ ਇੱਛਾ ਪੂਰੀ ਹੋ ਜਾਂਦੀ ਹੈ। ਰਣਜੀਤ ਅੰਕਲ, ਸੀਨੀਅਰ ਵਣ ਅਧਿਕਾਰੀ, ਤੁਲਸੀ ਅਤੇ ਉਸਦੇ ਦੋਸਤਾਂ ਨੂੰ ਕਾਨ੍ਹਾ ਨਾਮਕ ਚੀਤਾ ਸੁਰੱਖਿਆ ਜੰਗਲ ਦਾ ਦੌਰਾ ਕਰਨ ਲਈ ਸੱਦਾ ਦਿੰਦਾ ਹੈ। ਉਹ ਜਾਣਦੀ ਸੀ ਭਾਰਤ ਵਿੱਚ 103 ਰਾਸ਼ਟਰੀ ਪਾਰਕ ਹਨ। ਅਧਿਆਪਕ ਨੇ ਉਸ ਨੂੰ ਦੱਸਿਆ ਸੀ ਕਿ ਮਨੁੱਖ ਇੰਨਾ ਸਵਾਰਥੀ ਹੋ ਗਿਆ ਹੈ ਕਿ ਜੰਗਲੀ ਜੀਵਾਂ ਨੂੰ ਬਚਾਉਣ ਲਈ ਸਰਕਾਰੀ ਸੁਰੱਖਿਆ ਪ੍ਰਦਾਨ ਕਰਨ ਹਿੱਤ ਰਾਸ਼ਟਰੀ ਪਾਰਕ ਬਣਾਏ ਹਨ। ਤੁਲਸੀ ਦੇ ਦੋਸਤ ਨੇ ਦੱਸਿਆ ਕਿ ਕਈ ਲੋਕ ਹੁਣ ਵੀ ਗੈਰ ਕਾਨੂੰਨੀ ਸ਼ਿਕਾਰ ਖੇਡਦੇ ਹਨ। ਇਹ ਸਭ ਗੱਲਾਂ ਉਸ ਨੂੰ ਨਿਰਾਸ਼ ਕਰ ਦਿੰਦੀਆਂ, ਪਰ ਅੱਜ ਖੁਸ਼ੀ ਦਾ ਦਿਨ ਸੀ। ਜੰਗਲ ਘੁੰਮਣ ਦਾ ਸੱਦਾ ਤੁਲਸੀ ਅਤੇ ਦੋਸਤਾਂ ਦੇ ਚਿਹਰੇ ਉੱਤੇ ਮੁਸਕਰਾਹਟ ਬਖੇਰ ਗਿਆ। ਉਹ ਪੂਰੇ ਦਿਨ ਅਤੇ ਪੂਰੀ ਰਾਤ ਕਈ ਜੰਗਲ ਵਿੱਚ ਜਾਣਗੇ। ਜੰਗਲ ਪਹੁੰਚਦਿਆਂ ਹੀ ਰਣਜੀਤ ਚਾਚਾ ਨੇ ਸਵਾਗਤ ਕੀਤਾ। ਤੁਲਸੀ ਇੱਕਦਮ ਬੋਲੀ, "ਹਵਾ ਸੁੰਘ, ਇਸ ਤੋਂ ਰੁੱਖਾਂ ਅਤੇ ਪੱਤਿਆਂ ਦੀ ਮਹਿਕ ਆਉਂਦੀ ਹੈ। ਹਵਾ ਸਾਫ਼ ਹੈ, ਜਿਵੇਂ ਸਾਬਣ ਨਾਲ ਧੋਤੀ ਗਈ ਹੋਵੇ।" ਸਹੇਲੀ ਨੇ ਗੱਲ ਵਿੱਚ ਵਾਧਾ ਕਰਦਿਆਂ ਕਿਹਾ। ਸੂਰਜ ਡੁੱਬ ਰਿਹਾ ਸੀ। ਅਗਲੀ ਸਵੇਰ ਦੀ ਉਡੀਕ ਵਿੱਚ ਉਹ ਸੌਂ ਗਈਆਂ। ਅਗਲੇ ਦਿਨ ਬਹੁਤ ਠੰਢ ਸੀ। ਹਰ ਕਿਸੇ ਨੇ ਗਰਮ ਕੱਪੜੇ ਪਹਿਨੇ ਅਤੇ ਬੱਸ ਵਿੱਚ ਬੈਠ ਗਏ। ਉਹ ਨਦੀ ਕਿਨਾਰੇ ਲੰਘ ਰਹੇ ਸਨ ਕਿ ਪੰਛੀਆਂ ਦੀਆਂ ਆਵਾਜ਼ਾਂ ਕੰਨੀਂ ਪਈਆਂ। ਫਾਵੀ ਫਾਵੀ ਬੱਸ ਸਾਰਾ ਜੰਗਲ ਘੁੰਮੇ। ਕੁਝ ਹੋਰ ਜੰਗਲੀ ਜੀਵ ਦੇਖਣ ਤੋਂ ਬਾਅਦ ਵਾਪਸੀ ਦਾ ਸਮਾਂ ਹੋ ਗਿਆ। ਆਹਨ ਆਵਾਜ਼ ਆਈ। ਗਾਈਡ ਨੇ ਕਿਹਾ, "ਚੀਤਾ ਬਹੁਤ ਦੂਰ ਹੈ, ਪਰ ਉਸ ਨੇ ਸ਼ਾਇਦ ਤੁਹਾਨੂੰ ਦੇਖ ਲਿਆ ਹੈ ਅਤੇ ਚਾਹੁੰਦਾ ਹੈ ਕਿ ਤੁਸੀਂ ਇਹ ਵੀ ਜਾਣੋ।" ਤੁਲਸੀ ਇਸ ਲਈ ਅਨੋਖਾ ਅਤੇ ਬਹੁਮੁੱਲਾ ਅਨੁਭਵ ਲਈ ਸੀ। ਉਹ ਦੁਬਾਰਾ ਇਸ ਨੂੰ ਮਾਣਨਾ ਚਾਹੁੰਦੀ ਸੀ।
ਪਾਠ ਆਧਾਰਿਤ ਅਭਿਆਸ ਪ੍ਰਸ਼ਨ ਨੇ ਬੱਚੋ, ਖਾਲੀ ਥਾਵਾਂ ਭਰੋ। ਤੁਸੀਂ ਜੰਗਲ ਦਾ ਚਿੱਤ ਘੁੰਮਣ ਦਾ ਸੀ। ਸੰਸਾਰ ਦਾ ਕੇਵਲ 30% ਭਾਗ ਅਧੀਨ ਹੈ, 30%। ਤੁਲਸੀ ਲਈ ਇਹ ਅਨੋਖਾ ਅਤੇ ਬਹੁਮੁੱਲਾ ਅਨੁਭਵ ਸੀ। ਜੰਗਲ ਘੁੰਮਣ ਦਾ ਸੱਦਾ ਤੁਲਸੀ ਅਤੇ ਦੋਸਤਾਂ ਵਿੱਚ ਮੁਸਕਰਾਹਟ ਬਖੇਰ ਗਿਆ। ਹਵਾ ਸਾਫ਼ ਹੈ, ਜਿਵੇਂ ਸਾਬਣ ਨਾਲ ਧੋਤੀ ਗਈ ਹੋਵੇ। ਪ੍ਰਸ਼ਨ ਦੇ ਉੱਤਰ ਦੇਣੇ ਨੇ ਪਿਆਰੇ ਬੱਚੋ। ਤੁਲਸੀ ਨੂੰ ਕਿਸ ਚੀਜ਼ ਦੀ ਚਿੰਤਾ ਸੀ? ਤੁਲਸੀ ਨੂੰ ਅਲੋਪ ਹੋ ਰਹੇ ਜੰਗਲੀ ਜਾਨਵਰਾਂ ਦੀ ਬਹੁਤ ਚਿੰਤਾ ਸੀ। ਕਹਾਣੀ ਅਨੁਸਾਰ ਭਾਰਤ ਵਿੱਚ ਕੁੱਲ ਕਿੰਨੇ ਰਾਸ਼ਟਰੀ ਪਾਰਕ ਹਨ? ਕਹਾਣੀ ਅਨੁਸਾਰ ਭਾਰਤ ਵਿੱਚ 103 ਰਾਸ਼ਟਰੀ ਪਾਰਕ ਹਨ। ਤੁਲਸੀ ਅਤੇ ਉਸਦੇ ਦੋਸਤਾਂ ਨੂੰ ਜੰਗਲ ਘੁੰਮਣ ਦਾ ਸੱਦਾ ਕੌਣ ਦਿੰਦਾ ਹੈ? ਸੀਨੀਅਰ ਵਨ ਅਧਿਕਾਰੀ ਅਤੇ ਰਣਜੀਤ ਅੰਕਲ ਦੁਆਰਾ ਸੱਦਾ ਦਿੱਤਾ ਗਿਆ। ਬੱਚਿਆਂ ਨੇ ਪੰਛੀ ਦੀਆਂ ਆਵਾਜ਼ਾਂ ਕਿੱਥੇ ਸੁਣੀਆਂ? ਜਦੋਂ ਉਹ ਜੰਗਲ ਦੀ ਸੈਰ ਦੌਰਾਨ ਕਿਨਾਰੇ ਤੋਂ ਲੰਘ ਰਹੇ ਸਨ ਤਾਂ ਉਹਨਾਂ ਨੂੰ ਪੰਛੀ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਜੰਗਲ, ਸਾਨੂੰ ਜੰਗਲ ਨਹੀਂ ਕੱਟਣੇ ਚਾਹੀਦੇ। ਜਮਾਤ, ਜਮਾਤ ਵਿੱਚ 30 ਬੱਚੇ ਸਨ। ਰਾਤ, ਰਾਤ ਨੂੰ ਆਸਮਾਨ ਵਿੱਚ ਤਾਰੇ ਚਮਕ ਰਹੇ ਸਨ। ਹਵਾ, ਹਵਾ ਬਹੁਤ ਤੇਜ਼ ਚੱਲ ਰਹੀ ਸੀ। ਅਲੋਪ, ਜੰਗਲ ਦੀ ਕਟਾਈ ਨਾਲ ਜਾਨਵਰ ਅਲੋਪ ਹੋ ਰਹੇ ਹਨ। ਕਹਾਣੀ ਵਿੱਚੋਂ ਕੋਈ ਪੰਜ ਪੜਨਾਂਵ ਸ਼ਬਦ ਚੁਣੋ ਅਤੇ ਲਿਖੋ। ਉਸਨੇ, ਉਹ, ਇਹ, ਇਸ, ਕਿਸੇ। ਤੇ ਮਿਲਾਣ ਕਰੋ ਪਿਆਰੇ ਬੱਚੋ, ਦੂਰ ਦਾ ਮਿਲਾਣ ਹੋਵੇਗਾ ਨੇੜੇ। ਸਹੇਲੀ, ਮਿੱਤਰ, ਦਿਨ, ਰਾਤ, ਗਰਮ, ਠੰਡਾ, ਵੱਧ, ਘੱਟ। ਨੋਟ: ਵਿਦਿਆਰਥੀ ਆਪਣੇ ਕਿਸੇ ਵਿੱਦਿਅਕ ਟੂਰ ਬਾਰੇ ਆਪਸ ਵਿੱਚ ਵਿਚਾਰ ਵਟਾਂਦਰਾ ਕਰਨਗੇ। ਤਾਂ ਬੱਚੋ, ਇਹ ਸੀ ਮਿਸ਼ਨ ਸਮਰੱਥ 6ਵੀਂ ਤੋਂ 8ਵੀਂ ਦੀ ਪੰਜਾਬੀ ਦੀ ਵਰਕਸ਼ੀਟ। ਸਾਡੇ ਚੈਨਲ ਨੂੰ ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਤੇ ਸ਼ੇਅਰ ਕਰਿਓ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।